ਸਤਿ ਸ੍ਰੀ ਅਕਾਲ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਟੂਰ ਲਈ ਜਾ ਰਹੀ ਸਕੂਲ ਬੱਸ ਹੋਈ ਹਾਦਸੇ ਦਾ ਸ਼ਿਕਾਰ, ਸਕੂਲੀ ਵਿਦਿਆਰਥੀਆਂ ਸਣੇ ਪ੍ਰਿੰਸੀਪਲ ਤੇ ਬੱਸ ਚਾਲਕ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅੰਮ੍ਰਿਤਸਰ ਹਾਈਵੇ ਤੇ ਅਕਾਲੀ ਦਲ ਵਾਇਸ ਦੇ ਉਮੀਦਵਾਰ ਦੇ ਇੰਚਾਰਜ ਦੀ ਗੱਡੀ ਨੂੰ ਲੱਗੀ ਰਹੱਸਮਈ ਅੱਗ, ਸੁਖਦੇਵ ਸਿੰਘ ਜ਼ਖਮੀ, ਅਮਨਦੀਪ ਹਸਪਤਾਲ ਤੋਂ ਲੁਧਿਆਣਾ DMC refer. ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਿਹੰਗ ਬਾਣੇ 'ਚ ਔਰਤ ਨਾਲ ਫੜਿਆ ਗਿਆ ਇੱਕ ਆਦਮੀ, ਸ਼ਰਾਬ ਪੀਂਦੇ ਪੀਂਦੇ ਖਾ ਰਿਹਾ ਸੀ ਚਿਕਨ, ਕਾਰ ਤੇ ਲਿਖਿਆ ਧਰਨਾ ਦਲ, ਫੜ ਕੇ ਕੀਤਾ ਪੁਲਿਸ ਹਵਾਲੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦੀਪਮਾਲਾ ਨੇ ਬੁਝਾਇਆ ਘਰ ਦਾ ਚਿਰਾਗ, ਕਰੰਟ ਲੱਗਣ ਨਾਲ 9 ਸਾਲ ਦੇ ਬੱਚੇ ਦੀ ਹੋਈ ਮੌਤ, ਮਾਂ ਨੇ ਸਿਹਰਾ ਸਜਾ ਕੇ ਦਿੱਤੀ ਅੰਤਿਮ ਵਿਦਾਈ। ਅਗਲੀ ਖਬਰ ਦੀ ਗੱਲ ਕਰਦੇ, ਕਿਸਾਨ ਨੇ ਅਫਸਰ ਨਾਲ ਕੀਤੀ ਬਦਤਮੀਜ਼ੀ, ਪਰਾਲੀ ਸਾੜਨ ਦੀ ਕਰਨ ਗਿਆ ਤਾਂ ਮੂੰਹ ਤੇ ਸੁੱਟੀ ਗਰਮ ਚਾਹ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁੱਟ ਖੋਹ ਦੇ ਇਰਾਦੇ ਨਾਲ ਦੋ ਨੌਜਵਾਨਾਂ ਨੇ ਕੀਤਾ ਹਮਲਾ, ਤੇਜ਼ਧਾਰ ਹਥਿਆਰ ਨਾਲ ਇੱਕ ਨੌਜਵਾਨ ਨੂੰ ਕੀਤਾ ਗੰਭੀਰ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰਾਜਵੀਰ ਜਵੰਦਾ ਦੀ ਚਾਹਣ ਵਾਲਿਆਂ ਲਈ ਵੱਡੀ ਖੁਸ਼ਖਬਰੀ ਹੈ, ਯਮਲਾ ਫਿਲਮ ਦੀ ਤਰੀਕ ਦੀਆਂ ਹੋਇਆ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਨੇ ਡਿਪੋਰਟ ਕੀਤੇ ਤਿੰਨ ਪੰਜਾਬੀ, 78 ਹੋਰ ਕਰਨ ਦੀ ਤਿਆਰੀ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਐਸਐਸਪੀ ਤਰਨਤਾਰਨ ਮੁਅੱਤਲ ਕਰਨ ਦਾ ਚੋਣ ਕਮਿਸ਼ਨ ਦਾ ਫੈਸਲਾ, ਦੇਰ ਨਾਲ ਲਿਆ ਸਹੀ ਫੈਸਲਾ, ਪ੍ਰਗਟ ਸਿੰਘ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨੈਸ਼ਨਲ ਹਾਈਵੇ ਤੇ ਹੋਈ ਟਰਾਲੀ ਤੇ ਟਿੱਪਰ ਦੀ ਭਿਆਨਕ ਟੱਕਰ, ਦੋਵੇਂ ਡਰਾਈਵਰਾਂ ਦੀ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਨੇ ਆਪਣੀਆਂ ਧੀਆਂ ਨੂੰ ਇੱਕ ਵੱਡਾ ਤੋਹਫਾ ਦੇਣ ਦਾ ਕੀਤਾ ਫੈਸਲਾ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।